ਆਹ ਚਾਬੀ ਫੜਾਈ, ਮੈਂ ਅੰਦਰ ਦੇਖ ਕੇ ਆਇਆ ਸਾਰੇ, ਕਿੱਥੇ ਕਿੱਥੇ ਰੱਖਤੀ ਅਲਮਾਰੀ ਦੀ ਚਾਬੀ?
ਕੀ ਕਰਨੀ ਹੈ ਚਾਬੀ?
ਲੋੜ ਆ ਚਾਬੀ ਦੀ, ਤੂੰ ਚਾਬੀ ਦੇ, ਕਿੱਥੇ ਕਿੱਥੇ ਰੱਖਤੀ?
ਓਹੋ, ਚਾਬੀ ਤਾਂ ਮੈਂ ਰੱਖੀ ਹੋਈ ਹੈ, ਮੇਰੇ ਕੋਲ ਹੀ ਹੁੰਦੀ ਹੈ ਅੱਗੇ ਵੀ। ਪਰ ਤੁਹਾਨੂੰ ਲੋੜ ਕੀ ਪੈ ਗਈ, ਮੈਨੂੰ ਇਹ ਤਾਂ ਦੱਸੋ।
ਲੋੜ ਹੈ ਪੈਸੇ ਜੇ ਕੱਢਣੇ ਨੂੰ ਤਾਂ ਮਾੜਾ ਜਿਹਾ ਕੁਛ ਲਿਆਉਣਾ ਕਰਨਾ ਮਾੜਾ ਜਿਹਾ ਦੋ ਦੇ।
ਅੱਛਾ, ਲਿਆਉਣਾ, ਪਰ ਮੈਂ ਤਾਂ ਕੋਈ ਸੌਦਾ ਵੀ ਨਹੀਂ ਮੰਗਾਇਆ ਤੁਹਾਡੇ ਤੋਂ।
ਉਹ ਯਾਰ ਊਈਂ ਕਾਹਨੂੰ ਆਂਤਰੇ ਚ ਲਈ ਜਾਨੀ ਹੁੰਨੀ ਆ ਤੂੰ, ਮੈਂ ਪੈਸੇ ਕੱਢਣੇ, ਤੂੰ ਦੇ ਦੇ ਚਾਬੀ ਦੇ ਦੇ, ਊਈਂ ਨਹੀਂ ਆਂਤਰੇ ਲਗਾ।
ਫਿਰ ਤੁਸੀਂ ਵੀ ਦੱਸ ਦਿਆ ਕਰੋ ਨਾ ਮੈਨੂੰ ਕੀ ਲੋੜ ਆ ਅੰਤਰੇ ਲੈਣ ਦੀ। ਨਾਲੇ ਮੈਂ ਸਾਰੀਆਂ ਗੱਲਾਂ ਤੁਹਾਡੀਆਂ ਸੁਣ ਲਈਆਂ ਵੀ ਤੁਸੀਂ ਪੈਸੇ ਕੀ ਕਰਨੇ ਆ, ਉਹਨੂੰ ਦੇਣੇ ਨੇ ਵੀ ਹਾਂ ਕੋਰਸ ਦੇ ਪੈਸੇ ਭਰ ਆਊਗਾ।
ਫੇਰ ਕੀ ਹੋ ਗਿਆ? ਕੀ ਗੱਲ ਹੋ ਗਈ ਫਿਰ? ਉਹ ਜਵਾਕ ਨੂੰ 10,000 ਦੀ ਲੋੜ ਹੈ, ਠੀਕ ਹੈ, ਉਹਨੂੰ ਛੁੱਟੀਆਂ ਛੱਟੀਆਂ ਹੋ ਗਈਆਂ ਪਤਾ ਨਹੀਂ ਕਾਲਜ ਕੂਲਜ ਚ।
ਅੱਛਾ।
ਠੀਕ ਹੈ, ਉਹ ਵਿਹਲਾ ਜਵਾਕ ਕਹਿੰਦਾ ਮੈਂ ਕੋਰਸ ਕਰ ਲੂੰ ਓਨੇ ਟਾਈਮ 'ਚ, ਉਹ 10,000 ਰੁਪਇਆ ਮੰਗਦਾ ਹੈ, ਫਿਰ 10,000 ਭਰ ਦਾਂਗੇ ਆਪਾਂ।
ਨਾ ਮੇਰੀ ਗੱਲ ਸੁਣੋ ਇੱਕ ਧਿਆਨ ਨਾਲ, ਜੇ ਉਹ ਪੜ੍ਹਦਾ ਹੁਣ ਸਾਰਾ ਘਰ ਲੁਟਾਉਣਾ। ਨਾ ਮੇਰੀ ਗੱਲ ਸੁਣੋ ਇੱਕ ਧਿਆਨ ਨਾਲ, ਜੇ ਉਹ ਪੜ੍ਹਦਾ ਹੁਣ ਸਾਰਾ ਘਰ ਲੁਟਾਉਣਾ ਤੁਸੀਂ ਉਹਦੇ ਤੇ, ਆਪਣੇ ਜਵਾਕਾਂ ਬਾਰੇ ਨਹੀਂ ਕੁਛ ਸੋਚਣਾ?
ਓਏ ਆਪਣੇ ਜਵਾਕ ਤਾਂ ਨਜ਼ਾਰੇ ਲੈਂਦੇ ਨੇ ਯਾਰ, ਉਹ ਪੜ੍ਹਦੇ ਨੇ ਯੂਨੀਵਰਸਿਟੀ ਹੋਸਟਲਾਂ ਹੋਸਟਲਾਂ 'ਚ, ਤੂੰ ਤਾਂ ਉਹ ਕਰੀ ਜਾਂਦੀ ਹੁੰਨੀ ਐ। ਤੂੰ ਮੇਰੀ ਗੱਲ ਸੁਣ, ਤੂੰ ਚਾਬੀ ਦੇ ਦੇ, ਮੈਂ ਪੈਸੇ ਉਹਨੂੰ ਫੜਾ ਦਾਂ, ਉਹ ਭਰ ਆਊਗਾ ਅੱਜੇ ਜਾ ਕੇ। ਠੀਕ ਹੈ ਗੱਲ?
ਮੈਂ ਤਾਂ ਨਹੀਂ ਤੁਹਾਨੂੰ ਚਾਬੀ ਫੜਾਉਣੀ ਹੈਗੀ, ਸਿੱਧੀ ਜਿਹੀ ਗੱਲ ਆ। ਤੁਹਾਨੂੰ ਨਾਲੇ ਮੈਂ ਇੱਕ ਵਾਰੀ ਨਹੀਂ, ਤੁਹਾਨੂੰ ਮੈਂ 20 ਵਾਰੀ ਸਮਝਾਇਆ ਸੀ ਵੀ ਜਿਹੜੀ ਆ ਕੋਠੀ ਲਈ ਆ ਨਾ, ਕਿਸ਼ਤਾਂ ਭਰੀਏ ਆਪਾਂ, ਹੈ ਅੱਧਾ ਹਿੱਸੇਦਾਰ ਉਹਨੂੰ ਬਣਾਤਾ। ਕੀ ਗੱਲ ਆ, ਐਡਾ ਮਸਟੰਡਾ ਹੋ ਰਿਹਾ? ਨਾਲੇ ਆਪਣੇ ਜਵਾਕਾਂ ਦੀ ਕੀ ਗੱਲ ਕਰ ਰਹੇ ਹੋ ਤੁਸੀਂ, ਨਜ਼ਾਰੇ ਲੈ ਰਹੇ ਨੇ, ਉਹ ਨਿਆਣੇ ਨੇ, ਵੱਡੇ ਨਹੀਂ ਹੈਗੇ। ਇਹ ਤਾਂ ਐਡਾ ਹੋਇਆ ਪਿਆ ਬੋਕ ਜਿਹਾ, ਕੰਮ ਧੰਦੇ ਦੀ ਕਿਸੇ ਦਿਹਾੜੀ ਦਿਹੂੜੀ ਕਰਨ ਲੱਗ ਜੇ, ਇਹ ਆਪਦਾ ਖਰਚਾ ਆਪ ਨਹੀਂ ਕੱਢ ਸਕਦਾ।
ਮੇਰੀ ਗੱਲ ਸੁਣ, ਜਦੋਂ ਮੈਂ ਕੋਠੀ ਪਾਉਣੀ ਤੀ ਆਪਾਂ ਨੇ, ਤਾਂ ਫਿਰ ਦੋ ਭਾਈਆਂ ਸੀ, ਸਾਂਝੀ ਓ ਪਊਗੀ ਕੋਠੀ। ਹੁਣ ਮੈਂ ਇਕੱਲੇ ਦੀ ਪਾ ਕੇ ਖੜ ਜਾਂਦਾ, ਪਿੰਡ ਵਾਲੇ ਥੂ ਥੂ ਕਰਦੇ ਵੀ ਆਪਦੇ ਭਾਈ ਵਾਸਤੇ ਕੋਠੀ ਵੀ ਨਹੀਂ ਪਾਈ ਹੈਗੀ।
ਅੱਛਾ ਨਾ, ਪਿੰਡ ਵਾਲੇ ਇਹ ਨਹੀਂ ਸੋਚਦੇ ਵੀ ਸਾਰੇ ਮਰਦੇ ਤਾਂ ਤੁਸੀਂ ਹੋ ਖੇਤ 'ਚ, ਹੈਂ, ਇਹ ਕੀ ਕਰਾਉਂਦਾ ਤੁਹਾਡੇ ਨਾਲ? ਸਾਰੀ ਦਿਹਾੜੀ ਕਦੇ ਆਹ ਕੋਰਸ ਕਰ ਲਿਆ, ਕਦੇ ਉਹ ਕਰ ਲਿਆ, ਮੂਹਰੇ ਤੁਹਾਡੇ ਹੱਥ ਧਰ ਦਿੰਦਾ ਵੀ ਹਾਂ ਇੰਨੇ ਪੈਸੇ ਚਾਹੀਦੇ, ਤੁਸੀਂ ਮੂੰਹ ਚੱਕ ਕੇ ਜਦੀ ਪੈਸੇ ਫੜਾ ਦਿੰਦੇ ਹੋ। ਕੀ ਗੱਲ ਆ? ਆ ਕਿਸ਼ਤ ਨਹੀਂ ਭਰਨੀ ਹੈਗੀ? ਆ ਜਵਾਕ ਹਲੇ ਕੱਲ੍ਹ ਹੀ ਮੈਨੂੰ ਫੋਨ ਕਰਕੇ ਹਟਿਆ ਵੀ ਇੰਨੇ ਪੈਸੇ ਚਾਹੀਦੇ, ਤੁਸੀਂ ਮੈਨੂੰ ਜਦੀ ਜਵਾਬ ਦੇਤਾ, ਮੇਰੇ ਕੋਲ ਹੈ ਨਹੀਂ ਹਲੇ।
ਉਹ ਚੱਲ ਫਿਰ ਹੌਲੀ ਤਾਂ ਬੋਲ ਪੈ, ਕੋਈ ਨਾ, ਫਿਰ ਰੌਲਾ ਨਹੀਂ ਪਾਇਆ ਕਰਦੇ, ਹੌਲੀ।
ਮੈਂ ਤਾਂ ਐਂ ਹੀ ਬੋਲੂੰਗੀ ਬਈ, ਮੈਨੂੰ ਤਾਂ ਗੱਲਾਂ ਚੁੱਭਦੀਆਂ ਨੇਗੀਆਂ।
ਕੋਠੀ ਦੀ ਕਿਸ਼ਤ ਹੈ, ਮੈਂ ਭਰ ਦੂੰਗਾ ਕੋਠੀ ਦੀ ਕਿਸ਼ਤ, ਕਿਵੇਂ ਮਰਜ਼ੀ ਭਰਾਂ, ਤੈਨੂੰ ਕੀ ਸੋਚ ਹੈ? ਇਹ ਬੰਦਿਆਂ ਦਾ ਕੰਮ ਹੈ, ਮੈਂ ਆਪੇ ਭਰ ਦੂੰਗਾ ਕਿਸ਼ਤ ਕੁਸ਼ਤ, ਤੂੰ ਸੋਚ ਨਾ ਕਰ।
ਰਹਿਣ ਦੋ, ਪਤਾ ਹੀ ਆ।
ਨਾ, ਗੱਲ ਪਤਾ ਕੀ ਹੈ, ਮੇਰੀ ਗੱਲ ਸੁਣ ਲੈ, ਤੇਰੇ ਮੈਂ ਖਾਨੇ ਗੱਲ ਪਾਉਣਾ। ਆਪਾਂ ਹੁਣ ਤਾਂ 10,000 2 ਮਹੀਨਿਆਂ ਦਾ ਫੀਸ ਆ ਉਹਦੀ 10,000 ਰੁਪਇਆ। ਜਦੋਂ ਉਹ ਪੜ੍ਹ ਕੇ ਸਰਕਾਰੀ ਨੌਕਰੀ ਤੇ ਲੱਗ ਗਿਆ, ਹੁਣ ਤੂੰ ਮੈਨੂੰ ਐ ਦੱਸ, ਮੈਂ ਖੇਤੀ ਕਰਦਾ, 6 ਮਹੀਨਿਆਂ ਬਾਅਦ ਪੈਸੇ ਆਉਂਦੇ ਨੇ ਆਪਣੇ ਲਵੇ, ਫਿਰ ਤਾਂ ਮਹੀਨੇ ਦੇ ਮਹੀਨੇ ਆਇਆ ਕਰਨਗੇ। ਜਦੋਂ ਲਿਆ ਕੇ ਐਡਾ ਬੜਾ ਥੱਬਾ ਰੁੱਗ ਰੁਪਈਆਂ ਦਾ ਧਰਿਆ ਕਰੂ ਆਪਣੇ ਹੱਥ ਤੇ ਵੀ ਬਾਈ ਚੱਕ ਮੇਰੀ ਤਨਖਾਹ ਆ ਗਈ, ਤੂੰ ਫੇਰ ਦੇਖ ਨਜ਼ਾਰੇ।
ਕਿਹੜੇ ਸੁਪਨੇ ਲਈ ਜਾਂਦੇ ਹੋ ਤੁਸੀਂ? ਕਿਹੜੇ ਪੈਸੇ? ਇਹ ਕਲਯੁਗ ਚੱਲਦਾ, ਕਲਯੁਗ। ਨਾਲੇ ਹੁਣ ਦੇ ਟਾਈਮ ਤੇ ਚੰਗੇ ਚੰਗੇ ਬੰਦੇ ਵਿਗੜ ਜਾਂਦੇ ਨੇ, ਭੁੱਲ ਜਾਂਦੇ ਨੇ ਆਪਣਿਆਂ ਨੂੰ। ਤੁਸੀਂ ਇਹਨੂੰ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਇਹਨੂੰ ਪੜ੍ਹਾ ਲਿਖਾ ਕੇ ਐਡਾ ਕਰਤਾ, ਮੁੜ ਕੇ ਤੁਹਾਡੇ ਹੱਥ ਤੇ ਇਹਨੇ ਇੱਕ ਠੰਨੀ ਨਹੀਂ ਧਰਨੀ ਹੈਗੀ। ਮੈਥੋਂ ਲਿਖਾ ਕੇ ਲੈ ਲਓ ਅੱਜ।
ਤੂੰ ਤਾਂ ਉਹੀ ਜਾਬੜੀਆਂ ਮਰੀ ਜਾਂਦੀ ਐ।
ਆਹੋ, ਮੈਂ ਤਾਂ ਆਪੇ ਜਬਲੀਆਂ ਮਾਰਨੀਆਂ ਨੇ ਨਾ। ਜਵਾਕ ਨੇ ਕੱਲ ਕਿਹਾ ਸੀ ਪੈਸੇ ਚਾਹੀਦੇ, ਉਸ ਤੋਂ ਬੜੀ ਛੇਤੀ ਜਵਾਬ ਦੇਤਾ ਵੀ ਨਾ ਬਈ, ਆਪਾਂ ਤਾਂ ਕਿਸ਼ਤ ਭਰਨੀ ਆ। ਹੁਣ ਇਹਨੂੰ ਦੇਣ ਲਈ ਪੈਸੇ ਤੁਸੀਂ ਬੜੀ ਛੇਤੀ ਮੰਗਣ ਲੱਗ ਗਏ।
ਉਹ ਪਰ ਉਹ ਤਾਂ ਐਂ ਜਵਾਬ ਦਿੱਤਾ ਮਾਂ ਵੀ ਖੜ ਜੋ, ਉਹਨੂੰ ਕੱਲ ਨੂੰ ਦੇ ਦੂੰਗਾ ਮੈਂ, ਉਹ 'ਚ ਕੀ ਮੈਂ ਜਵਾਬ।
ਨਹੀਂ, ਕੀ ਗੱਲ ਆ? ਹਰ ਚੀਜ਼ ਤੁਸੀਂ ਇਹਨੂੰ ਕਿਉਂ ਪਹਿਲਾਂ ਰੱਖਦੇ ਹੋ? ਆਪਣੇ ਜਵਾਕ ਤੁਹਾਡੇ ਬਗਾਨੇ ਨੇ, ਆਪਣੇ ਨਹੀਂ ਹੈਗੇ?
ਭਾਈ ਹੈ ਮੇਰਾ, ਛੋਟਾ ਭਾਈ ਹੈ ਮੇਰਾ, ਖੂਨ ਹੈ, ਖੂਨ ਹੈ ਆਪਣਾ।
ਓਹੋ, ਮੈਂ ਤੁਹਾਨੂੰ ਕਿਵੇਂ, ਛੋਟਾ ਛੋਟਾ ਕੋਈ ਦੁੱਧ ਪੀਂਦਾ ਨਿਆਣਾ ਨਹੀਂ ਹੈਗਾ ਉਹ, ਵੱਡਾ ਹੋ ਗਿਆ ਵੱਡਾ, ਉਹਦੇ ਉੱਤੇ ਮਾੜੀ ਮੋਟੀ ਜ਼ਿੰਮੇਵਾਰੀਆਂ ਪਾਓ, ਬਥੇਰਾ ਪੜ੍ਹ ਲਿਆ।
ਆ ਛੋਟੇ ਨੂੰ ਕਿੰਨੀ ਵਾਰ ਕਿਹਾ ਵੀ ਤੂੰ ਆਪਦੇ ਬਾਈ ਤੋਂ, ਗੁਰੀ ਤੋਂ ਜੇ ਕੋਈ ਪੈਸਾ ਟਕਾ ਲੈਣਾ ਹੁੰਦਾ ਵੀ ਉਹਦੇ ਕੋਲ ਇਕੱਲੇ ਤੋਂ ਮੰਗਿਆ ਕਰ। ਆ ਲੱਗਦਾ ਬਹੂ ਜੀ ਦੇ ਸਾਹਮਣੇ ਪੈਸੇ ਮੰਗ ਲਏ, ਕਿਵੇਂ ਕਲੇਸ਼ ਕਰਨ ਲੱਗੀ ਹੋਈ ਆ, ਕਿਵੇਂ ਗੁਰੀ ਦੇ ਗਲ ਪੈਣ ਤੱਕ ਜਾਣ ਡਈ ਆ। ਮੈਂ ਪੁੱਛਦੀ ਆ ਉਹਨੂੰ ਛੋਟੇ ਨੂੰ ਵੀ ਤੁਸੀਂ ਦੋਨੇ ਭਾਈ ਆਪਦੀ ਅਲੱਗ ਬਹਿ ਕੇ ਗੱਲ ਕਰ ਲਿਆ ਕਰੋ। ਬੇ ਮੁੰਡਿਆ, ਤੈਨੂੰ ਕਿੰਨੀ ਵਾਰ ਕਿਹਾ ਵੀ ਜਦੋਂ ਤੂੰ ਤੇਰੇ ਬਾਈ ਨਾਲ ਕੋਈ ਗੱਲ ਕਰਨੀ ਹੁੰਦੀ ਆ, ਇਕੱਲੇ ਨਾਲ ਕਰ ਲਿਆ ਕਰ।
ਕਿਉਂ ਮਾਂ, ਹੁਣ ਕੀ ਗੱਲ ਹੋ ਗਈ?
ਹੁਣ ਕੀ ਹੋਣਾ, ਤੇਰੀ ਭਾਬੀ ਦੇਖ, ਉਹ ਗੁਰੀ ਵਿਚਾਰੇ ਦੇ ਦਿਵਾਲੇ ਹੋਈ ਫਿਰਦੀ ਆ।
ਉਹ ਮੈਂ ਤਾਂ ਬਾਈ ਨਾਲ ਮਾਂ ਇਕੱਲੇ ਬੈਠਾ ਗੱਲਾਂ ਕਰੀਆਂ ਸੀਗਾ ਰੋਟੀ ਖਾਂਦਾ ਹੋਇਆ। ਹੁਣ ਮੈਨੂੰ ਕੀ ਸੀ ਭਾਬੀ ਵਿੱਚ ਆ ਕੇ ਬਹਿ ਜੂਗੀ, ਉਹਨੇ ਉਦੋਂ ਕੋਈ ਗੱਲ ਸੁਣ ਲਈ ਹੋਣੀ।
ਵੇ ਪੁੱਤ, ਉਹਦੀ ਤਾਂ ਆਦਤ ਹੈ, ਕੋਈ ਮਰਜ਼ੀ ਗੱਲ ਕਰ ਲੋ, ਕੰਧਾਂ ਨਾਲ ਕੰਨ ਲਾ ਲਾ ਕੇ ਗੱਲਾਂ ਸੁਣਨ ਦੀ ਆਦਤ ਬਣੀ ਹੋਈ ਆ ਉਹਦੀ।
ਚੱਲ ਕੋਈ ਨਾ ਮਾਂ, ਭਾਬੀ ਦਾ ਤਾਂ ਨਾ ਬੋਲਣ ਦਾ ਸੁਭਾਅ ਹੀ ਹੈ, ਹੁਣ ਉਹ ਤਾਂ ਆਪਾਂ ਰੋਕ ਨਹੀਂ ਸਕਦੇ। ਪਰ ਮੇਰੀ ਗੱਲ ਸੁਣ ਲੈ, ਜਦੋਂ ਮੈਂ ਨੌਕਰੀ ਤੇ ਲੱਗ ਗਿਆ ਨਾ, ਆਈ ਮੇਰੀ ਮਹੀਨੇ ਬਾਅਦ ਤਨਖਾਹ, ਰੱਖੇ ਭਰਜਾਈ ਦੇ ਹੱਥ ਤੇ ਪੈਸੇ, ਉਹਦਾ ਦੇਖੀ ਮੇਰੇ ਅੱਗੇ ਪਿੱਛੇ ਫਿਰਿਆ ਕਰੂ ਮਧਾਣੀ ਵਾਂਗੂ।
ਵੇ ਚੱਲ, ਉਦੋਂ ਦੀ ਉਦੋਂ ਦੇਖੀ ਜਾਊ। ਤੈਨੂੰ ਮੈਂ ਫੇਰ ਵੀ ਕਹਿਨੀ ਆ, ਕੋਈ ਗੱਲ ਕਰਨੀ ਹੁੰਦੀ ਹੈ ਨਾ, ਆ ਖੇਤ ਬੰਨੇ ਜਾਂਦੇ ਜੇ ਆਪਦੇ ਬਾਈ ਨਾਲ ਬਾਹਰੋਂ ਬਾਹਰ ਗੱਲ ਕਰ ਲਿਆ ਕਰ, ਘਰੇ ਨਾ ਕਰਿਆ ਕਰ ਪੁੱਤ, ਕਲੇਸ਼ ਪੈਂਦਾ।
ਹੂੰ, ਸਹੀ ਗੱਲ ਆ ਮਾਂ। ਚੱਲ ਮੈਂ ਅੱਗੇ ਤੋਂ ਹੀ ਕਰਿਆ ਕਰੂੰਗਾ, ਭਾਬੀ ਤੋਂ ਅੱਖ ਬਚਾ ਕੇ ਬਾਈ ਨਾਲ ਨਾ ਬਾਹਰ ਅੰਦਰ ਵੜਦੇ ਲੰਘਦੇ ਉਦੋਂ ਗੱਲ ਕਰ ਲਿਆ ਕਰੂੰਗਾ, ਠੀਕ ਹੈ?
ਆਹੋ, ਹਾਂ ਠੀਕ ਹੈ।
ਚੱਲ ਮੈਂ ਵੀ ਹੁਣ ਨਹਾ ਕੇ ਕੱਪੜੇ ਬਦਲ ਲਵਾਂ, ਬਾਈ ਵੀ ਪੈਸੇ ਲੈ ਕੇ ਆਉਂਦੀ ਹੋਊਗਾ।
ਠੀਕ ਹੈ, ਚੱਲ ਹੋ ਜਾ ਤਿਆਰ। ਪਰ ਮੇਰੀ ਗੱਲ ਸੁਣ, ਆ ਜਿੱਥੇ ਵੀ ਜਾਣਾ ਨਾ, ਸ਼ਾਮ ਨੂੰ ਟਾਈਮ ਨਾਲ ਮੁੜ ਆਇਆ ਕਰ। ਐਂ ਜਿੱਥੇ ਜਾਣਾ ਉੱਥੇ ਹੀ ਫਿਰਦਾ ਰਹਿਣਾ ਗਾ।
ਉਹ ਮਾਂ, ਮੈਂ ਤਾਂ ਟਾਈਮ ਨਾਲ ਹੀ ਆ ਜਾਣਾ, ਹੁਣ ਕਰਾਂ ਕੀ, ਕਿਸੇ ਯਾਰ ਦੋਸਤ ਕੋਲ ਕਈ ਵਾਰ ਖੜ ਜਾਣਾ, ਕੰਮ ਪੈ ਜਾਂਦਾ ਹਨਾ। ਜੇ ਆਪਾਂ ਖੜਾਂਗੇ ਫੇਰ ਹੀ ਅਗਲਾ ਕੱਲ੍ਹ ਨੂੰ ਆਪਣੇ ਕੰਮ ਆਊਗਾ।
ਵੇ ਪੁੱਤ, ਇੰਨੇ ਬਾਹਰ ਅੰਦਰ ਵੀ ਨਹੀਂ ਖੜੀਦਾ ਹੁੰਦਾ, ਘਰ ਦੇ ਵੀ ਕੰਮ ਵੇਖੀਦੇ ਆ। ਆ ਤੇਰਾ ਬਾਈ ਸਾਰਾ ਦਿਨ ਖੇਤ ਬੰਨੇ ਦਾ ਕਰਦਾ ਰਹਿੰਦਾ ਤੇ ਤੂੰ ਬਾਹਰ ਸੈਰ ਸਪਾਟਿਆਂ ਤੇ ਲੱਗਿਆ ਰਹਿਣਾ, ਇੰਨਾ ਨਹੀਂ ਚੰਗਾ ਹੁੰਦਾ ਪੁੱਤ, ਤੂੰ ਵੀ ਕੰਮ ਦੇਖਿਆ ਕਰ, ਠੀਕ ਹੈ?
ਮੈਂ ਬਾਈ ਨੂੰ ਕਿੰਨੇ ਵਾਰ ਕਿਹਾ, ਬਾਈ ਮੈਨੂੰ ਖੇਤ ਬੁਲਾ ਲਿਆ ਕਰ, ਮੈਂ ਤੇਰੇ ਕੰਮ 'ਚ ਹੱਥ ਵਟਾ ਦਿਆ ਕਰੂੰ। ਬਾਈ ਕਿਹੜਾ ਸੁਣਦਾ? ਅੱਗੇ ਤੋਂ ਆਵਦੀ ਪੜ੍ਹਾਈ ਕਨੀ ਧਿਆਨ ਦੇ, ਪੜ੍ਹਾਈ ਕਨੀ ਧਿਆਨ ਦੇ। ਉਹ ਕਿਹੜਾ ਮੇਰੀ ਮੰਨਦਾ ਗੱਲ ਨੂੰ।
ਠੀਕ ਹੈ, ਚੱਲ ਹੁਣ ਗੱਲਾਂ ਨਾ ਵੱਢੀ ਜਾ, ਜਾ ਹੋ ਜਾ ਤਿਆਰ ਜਾ ਕੇ।
ਚੱਲ ਚੰਗਾ ਮਾਂ, ਮੈਂ ਬਦਲਾਂ ਕੱਪੜੇ।
ਇਹ ਮੁੰਡੇ ਕੋਲ ਵੀ ਗੱਲਾਂ ਨੇ, ਜਿੰਨੀਆਂ ਮਰਜ਼ੀ ਸੁਣ ਲਓ।
ਹੌਲੀ ਬੋਲ ਪਏ, ਉਹਨੇ ਸੁਣ ਲਿਆ, ਉਹਦੇ ਦਿਲ ਤੇ ਕੀ ਬੀਤੂ।
ਸੁਣੀ ਜਾਵੇ, ਮੈਂ ਤਾਂ ਕਹਿੰਦੀ ਹਾਂ ਵਧੀਆ ਸੁਣੇ, ਉਹਨੂੰ ਮਾੜੀ ਮੋਟੀ ਸ਼ਰਮ ਆਊਗੀ। ਉਹਨੂੰ ਪੈਸੇ ਮੰਗਦੇ ਨੂੰ ਨਹੀਂ ਸ਼ਰਮ ਆਉਂਦੀ ਹੈਗੀ ਮਾੜੀ ਮੋਟੀ ਵੀ।
ਯਾਰ ਤੂੰ ਚਾਬੀ ਦੇ ਦੇ।
ਮੈਂ ਨਹੀਂ ਚਾਬੀ ਚੁਬੀ ਫੜਾਉਣੀ ਹੈਗੀ।
ਮੈਂ ਜੁੱਤੀ ਲਾਹ ਲੂੰ, ਫਿਰ ਕਹੇਂਗੀ ਉਰੇ ਵਾਧਾ ਵਧੂ ਗੱਲ ਦਾ। ਮੈਂ ਟਿਕਾਈ ਨਾਲ ਸਮਝਾਉਣ ਲੱਗ ਰਿਹਾ, ਸੁਣਦੀ ਨਹੀਂ ਕਿਸੇ ਕੰਜਰ ਦੀ।
ਚਾਬੀ ਤਾਂ ਮੈਂ ਫੜਾ ਦਿੰਨੀ ਆ, ਪਰ ਮੇਰੇ ਤੋਂ ਨਾ ਇੱਕ ਗੱਲ ਲਿਖ ਕੇ ਲੈ ਲਓ, ਵੇਲੇ ਨੂੰ ਪਛਤਾਓਗੇ ਤੁਸੀਂ ਬਹੁਤ। ਮੇਰੀ ਤਾਂ ਤੁਸੀਂ ਕਦੇ ਸੁਣਨੀ ਨਹੀਂ ਹੁੰਦੀ ਹੈਗੀ, ਨਾ ਸੁਣੋ ਅੱਜ ਤੇ ਨਾ ਸੁਣੋ ਕੱਲ। ਆਹ ਚੱਕੋ ਚਾਬੀ, ਮੁੜ ਕੇ ਮੈਨੂੰ ਚਾਬੀ ਫੜਾਉਣ ਦੀ ਲੋੜ ਨਹੀਂ ਹੈਗੀ ਨਾ, ਉਹਦਾ ਹੀ ਬੱਬਰ ਭਰ ਦੋ ਜਿਹੜੇ ਪੈਸੇ ਦੇਣੇ ਨੇ ਉਹਨੂੰ।
ਕਿੱਥੇ ਲੁਕੋ ਲੁਕੋ ਰੱਖਦੀ ਆ ਚਾਬੀਆਂ, ਕਮਾਲ ਕਰਦੀ ਐ। ਉਹਦੇ ਮੰਗੀ, ਉਹਦੇ ਚੁੰਨੀ ਨਾਲ ਬੰਨੀ ਫਿਰੇ। ਆ ਹੁਣ ਇਹ ਚੋਂ ਫੜਾਤੀ।
ਫਿਰ ਮੈਨੂੰ ਫੜਾਉਣੀ ਫਿਰ ਮੈਨੂੰ ਫੜਾਉਣੀ ਕਿਉਂ ਹੁੰਦੀ? ਉਹਨੂੰ ਹੀ ਫੜਾ ਦਿਆ ਕਰੋ ਨਾ ਆਪਣੇ ਲਾਡਲੇ ਨੂੰ, ਮੈਨੂੰ ਕਿਉਂ ਫੜਾਉਣੇ ਹੁੰਦੇ ਚਾਬੀਆਂ?
ਫੜਾ ਦੂੰਗਾ, ਫੜਾ ਦੂੰਗਾ, ਬਸ ਖੌਰੂ ਨਾ ਪਾਇਆ ਕਰ। ਡੱਗਰ ਤੀਵੀਂ ਵਾਲੀ ਗੱਲ ਨਾ ਕਰਿਆ ਕਰ, ਮੈਂ ਤੈਨੂੰ ਦੱਸਾਂ ਗੱਲ। ਮੈਂ ਤਾਂ ਕਹਾ ਕੇ ਖੜਦੀ ਆ ਫਿਰ, ਦਿਮਾਗ ਹਿੱਲ ਰਿਹਾ ਤੇਰਾ ਜਮੀ। ਡੰਗਰ ਤੀਵੀਂ ਤੂੰ, ਡੰਗਰ ਤੀਵੀਂ ਇੱਕ ਨੰਬਰ ਦੀ ਐ ਘਰ ਦੀ, ਘਰ ਵਸਣ ਦੇ ਦੇ ਮੇਰਾ।
ਆਹੋ, ਤਾਂ ਹੀ ਤੁਹਾਡਾ ਘਰ ਬੰਨ ਲਿਆ ਮੈਂ।
ਪਕਾਈ ਨਾ ਕਰ, ਆਪਦਾ ਕੰਮ ਕਰਿਆ ਕਰ ਤੂੰ, ਸਾਡੇ ਦੋਏ ਭਾਈਆਂ ਦੇ ਵਿੱਚ ਨਾ ਬੋਲਿਆ ਕਰ।
ਕਿਵੇਂ ਬਕਵਾਸ ਕਰਦਾ ਮੇਰੇ ਨਾਲ, ਐ ਨਹੀਂ ਸੋਚਦਾ ਹੈਗਾ ਵੀ ਮੈਂ ਜਿਹੜਾ ਕੁਝ ਵੀ ਕਹਿੰਦੀ ਆ ਆਪਣੇ ਲਈ ਕਹਿੰਦੀ ਆ, ਮੈਂ ਕਿਹੜਾ ਕਿਸੇ ਵਾਸਤੇ ਕਹਿੰਦੀ ਆ, ਮੈਂ ਕਿਤੇ ਹਿੱਕ ਤੇ ਧਰ ਕੇ ਲੈ ਕੇ ਜਾਣਾ ਕਿਸੇ ਪਾਸੇ। ਕਿਹੜਾ ਸਮਝਾਵੇ, ਇਹਦੀ ਅੱਖਾਂ ਤੇ ਤਾਂ ਨਾ ਆ ਬਾਵੇ ਦੇ ਪਿਆਰ ਦੀ ਪੱਟੀ ਬੰਨੀ ਹੋਈ ਆ, ਪਤਾ ਨਹੀਂ ਕਦੋਂ ਲਹੂਗੀ ਕਦੋਂ ਨਾ। ਸਿਆਪਾ ਖਾਨਾ।
ਬਾਵੇ।
ਹਾਂਜੀ ਬਾਈ।
ਹਾਂ, ਉਰੇ ਆ ਛੋਟੇ ਭਾਈ, ਉਰੇ ਆ।
ਆ ਗਿਆ, ਆ ਗਿਆ ਬਾਈ।
ਓਏ ਆ ਜਾ ਬਾਈ, ਕਿੱਥੇ ਆ?
ਹਾਂਜੀ ਬਾਈ।
ਹਾਂ, ਕਿੱਧਰ ਭੱਗ ਗਿਆ ਤੀ ਤੂੰ?
ਬਾਈ ਬਸ ਮੈਂ ਨਾ ਅੱਗੇ ਕੱਪੜੇ ਹੀ ਬਦਲੇ ਨੇ ਯਾਰ।
ਮੈਂ ਉਧਰ ਬੋਲ ਮਾਰੇ ਪਹਿਲਾਂ ਤੈਨੂੰ।
ਬਾਈ ਹੋ ਗਿਆ ਹੱਲ ਪੈਸਿਆਂ ਦਾ?
ਉਹ ਲੈ, ਤੇਰੀ ਜਾਨ ਨੂੰ ਘਾਟਾ ਨੇ ਹੈ। ਲੈ ਫੜ, ਗਿਣ ਲੈ 10,000 ਹੁਣ ਇਹ।
ਬਾਈ ਗਿਣਨਾ ਕਾਹਦੇ ਵਾਸਤੇ ਹੈ?
ਠੀਕ ਹੈ, ਹੁਣ ਤੂੰ ਕਰ ਲਾ ਉਹਦਾ ਕੋਰਸ ਕੂਰਸ ਬਾ ਕੇਰਾਂ ਕੋਰਸ ਹੈ ਜਾਂ ਕਰ ਲੈ ਨਾ, ਸਿੱਧਾ ਡਾਇਰੈਕਟ ਵੱਡੀ ਭਰਤੀ ਮਿਲ ਜੇ ਤੈਨੂੰ, ਬਸ ਵੱਡਾ ਉਹ ਮਿਲ ਜੇ ਅਫਸਰ ਵਾਲਾ ਉਹਦਾ ਤੈਨੂੰ, ਠੀਕ ਹੈ?
ਉਹ ਬਾਈ ਜਦੋਂ ਤੇਰੇ ਵਰਗਾ ਭਾਈ ਸਪੋਰਟ ਕਰਨ ਨੂੰ ਹੋਵੇ ਨਾ, ਤਾਂ ਨੌਕਰੀ ਤਾਂ ਮਿਲੀ ਓ ਸਮਝ ਤੂੰ।
ਬਸ ਬਸ ਗੱਲ ਪਤਾ ਕੀ ਹੈ ਬਾਈ, ਤੂੰ ਸਰਕਾਰੀ ਨੌਕਰੀ ਤੇ ਲੱਗ ਗਿਆ, ਮੈਂ ਲੱਗ ਗਿਆ।
ਹਾਂ।
ਜੇ ਕਿਤੇ ਤੂੰ ਪੁਲਿਸ ਚ ਵਗ ਗਿਆ, ਤੇਰੇ ਮੋਢਿਆਂ ਦੇ ਸਟਾਰ ਲੱਗ ਗਏ, ਤੇਰੇ ਭਾਈ ਦੇ ਮੋਢਿਆਂ ਦੇ ਸਟਾਰ ਲੱਗ ਗਏ ਹੈ।
ਸਹੀ ਕਿਹਾ ਬਾਈ ਤਾਂ ਬਿਲਕੁਲ, ਕੋਈ ਨਾ ਕੋਈ ਨੌਕਰੀ ਤਾਂ ਮਿਲੀ ਜਾਣੀ ਹੈ ਬਾਈ।
ਬਸ ਤੂੰ ਹੁਣ ਜਾ ਕੇ ਆਪਦਾ ਆਹ ਭਰ ਦੇ, ਘੋਲ ਨਾ ਕਰ, ਠੀਕ ਹੈ? ਸਮਝ ਗਿਆ?
ਤੇ ਬਾਈ ਇੱਕ ਗੱਲ ਹੋਰ ਸੀ ਇੱਕ।
ਹੁਣ ਕੀ ਰਹਿ ਗਿਆ, ਦੱਸ ਕੀ ਗੱਲ ਹੈ?
ਬਾਈ 1000 ਕੁ ਰੁਪਇਆ ਜੇ ਤੁਸੀਂ ਮੈਨੂੰ ਹੋਰ ਦੇ ਦਿੰਦੇ।
ਹਾਂ।
ਮੇਰੇ ਵੀ ਨਾ ਕੱਪੜੇ ਜਿਹੇ ਨਹੀਂ ਹੈਗੇ, ਫਿਰ ਮੈਂ ਲੋਅਰ ਟੀ-ਸ਼ਰਟਾਂ ਜਿਹੀਆਂ ਹੋਰ ਲਿਆਉਂਗਾ।
ਉਹ ਲੈ, ਕੋਈ ਨਾ ਕੋਈ ਨਾ, 1000 ਰੁਪਇਆ ਹੋਰ ਦੇ ਦੇਣਾ ਤੈਨੂੰ।
ਬਾਈ ਜੇ ਦੇਖ ਲਓ, ਜੇ ਤਾਂ ਹੈਗਾ ਤਾਂ ਦੇ ਦਿਓ, ਜੇ ਨਹੀਂ ਮੈਂ ਸਾਰ ਵੀ ਲਊਂਗਾ।
ਓਏ ਹਾਏ, ਗੱਲਾਂ ਦੇਖ ਕਈਆਂ ਕਰਦਾ ਤੂੰ, ਗੱਲਾਂ ਦੇਖ। 1000 ਰੁਪਇਆ, ਹਜ਼ਾਰ।
ਚੱਲ 1000 ਦੇ ਦਿਓ ਬਾਈ, ਕੋਈ ਗੱਲ ਨਹੀਂ, ਜ਼ਿਆਦਾ ਤਾਂ ਮੈਂ ਕੀ ਕਰਨਾ।
ਤੂੰ 2000 ਹੀ ਲੈ ਜਾ, ਕਈ ਗੱਲ ਹੁੰਦਾ, ਲਈ ਕੁਛ ਵੱਧ ਲਈ।
ਚੱਲ ਠੀਕ ਹੈ ਬਾਈ, ਜੇ ਬਚ ਗਏ ਮੈਂ ਮੋੜ ਲਿਆਉਂਗਾ।
ਠੀਕ ਹੈ, ਹਾਂ, ਸੋਚ ਨਾ ਕਰਿਆ ਕਰ ਕਾਸੇ ਦੀ ਬਾਤ, ਤੂੰ ਪੜ੍ਹ ਕੇ ਲੱਗ ਜਾ ਕੇ, ਠੀਕ ਹੈ?
ਬਸ ਠੀਕ ਹੈ ਬਾਈ, ਮੈਂ ਹੁਣੀ ਜਾਣਾ, ਹੁਣੀ ਫੀਸ ਭਰ ਕੇ ਆਉਣਾ ਸ਼ਹਿਰ ਜਾ ਕੇ।
ਹਾਂ ਹਾਂ, ਠੀਕ ਹੈ, ਠੀਕ ਹੈ, ਭਰਿਆ।
ਠੀਕ ਹੈ ਬਾਈ।
ਚੰਗਾ। ਚੱਲ ਹੇ ਰੱਬਾ, ਮੇਰਾ ਭਾਈ ਪੜ੍ਹ ਕੇ ਨਾ ਵੱਡਾ ਅਫਸਰ ਲੱਗ ਜੇ।
ਠੀਕ ਹੈ ਨਾ? ਲੋਕ ਐ ਨਾ ਕਹਿਣ ਵੀ ਵੱਡਾ ਭਾਈ ਹੋਣ ਦੇ ਨਾਤੇ ਛੋਟੇ ਭਾਈ ਦਾ ਧਿਆਨ ਨਹੀਂ ਰੱਖਿਆ। ਜੇ ਪਿਓ ਨਹੀਂ ਸਿਰ ਤੇ ਹੈਗਾ, ਕੋਈ ਗੱਲ ਨਹੀਂ ਛੋਟੇ ਭਾਈ, ਮੈਂ ਨਾ ਬਾਪੂ ਨਾਲੋਂ ਵੀ ਵੱਧ ਪਿਆਰ ਕਰੂੰਗਾ ਤੈਨੂੰ। ਬਸ ਮੇਰਾ ਬਾਈ ਪੜ੍ਹ ਕੇ ਹੁਣ ਕੇਰਾਂ ਵੱਡਾ ਅਫਸਰ ਬਣ ਜਾਏ। ਬਾਈ, ਪੈਸਿਆਂ ਪੂਸਿਆਂ ਦਾ ਹੀਲਾ ਤਾਂ ਮੈਂ ਆਪੇ ਕਰ ਲੂੰਗਾ, ਬਸ ਤੂੰ ਕੁਛ ਚਾਹੀਦਾ ਹੈ, ਚਾਹੇ ਮੈਂ ਆਪਦੇ ਆਪ ਨੂੰ ਕਿਉਂ ਨਾ ਵੇਚਦਾ। ਧੰਨ ਹੈ ਰੱਬਾ, ਸਾਡੇ ਭਾਈਆਂ ਦਾ ਪਿਆਰ ਐਂ ਬਣਾ ਕੇ ਰੱਖੀ।